ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਕ੍ਰਾਸਪਾਨ ਦੇ ਵਿੱਚ ਆ ਹਲਕਾ ਜਿਹਾ ਇਹ ਸੂਈ ਸਵਾਈ ਡਿਟੇਲ ਵੀਰ ਤੋਂ ਪੁੱਛਦੇ ਆ ਇਹਦੇ ਬਾਰੇ, ਇਹ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਵੀਰੇ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
78890 97305।
78890 97305।
97305।
ਜਿਹੜੇ ਆਪਾਂ ਜਰਸੀ ਦੇ ਵਿੱਚ ਕ੍ਰਾਸ ਬੈਡ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਅੱਜ ਸਵੇਰੇ ਸੂਈ ਆ 2 ਵਜੇ।
ਕੈ ਠੀਕ ਹੈ, ਬੱਚਾ ਇਹਨੇ ਦੇਤਾ ਮੇਲ ਕਾਫ, ਜੇਰ ਜਰੋਕੇ ਆ।
ਹਾਂ, ਬੱਚਾ ਬੱਚਾ ਵੀਰੇ। ਜੇ ਤੂੰ ਰੋਕਿਆ ਵੀਰੇ, ਆਪਣੇ ਕੋਲ ਵੀਡੀਓ ਹੈਗੀ ਆ, ਬਕਾਇਦਾ ਜਿਹੜਾ ਵੀਰ ਲਊਗਾ ਵੀਡੀਓ ਦਿਖਾ ਦਾਂਗੇ।
ਕਿੰਨਾ ਦੁੱਧ ਚੋਇਆ ਸਵੇਰੇ ਇਹਦਾ?
ਸਵੇਰੇ ਵੀਰੇ ਆਪਾਂ 6-7 ਕਿਲੋ ਬੋਲਾ ਚੋਇਆ ਮੇਰੇ ਦਾ।
ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਹੋਣੀ ਹੈ ਇਹਦੀ ਹਨਾ।
ਹਾਂ, ਚਵਾਈ ਹੋਣੀ ਆ ਵੀਰੇ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਵੀਰੇ, ਕੋਈ ਭੂਰ ਸਰਲਾ ਨਹੀਂ, ਕੋਈ ਔਲ ਸੋਲ ਨਹੀਂ।
ਠੀਕ ਹੈ, ਤੇ ਪਿਛਲੇ ਸੂਏ ਅੰਦਾਜ਼ਾ ਕਿੰਨਾ ਦੁੱਧ ਸੀ ਇਹਦਾ?
ਇਹਨੇ ਵੀਰੇ 19-20 ਕਿਲੋ ਦਿੱਤਾ ਭਲੂਣ ਨੇ।
19-20 ਕਿਲੋ।
ਹਾਂ,
ਤੇ ਬਾਕੀ ਆਪਾਂ ਨੂੰ ਪਤਾ ਵੀ ਜਰਸੀ ਦੇ ਵਿੱਚ ਕ੍ਰਾਸ ਆ, ਫੈਟ ਵੀ ਵੱਧ ਗਈ ਇਹਦੀ ਤੇ ਦੁੱਧ ਦੀ ਪੈਦਾਵਾਰ ਵੀ ਵੱਧ ਗਈ ਹਨਾ।
ਫੈਟ ਵੀ। ਹਾਂ, ਬਾਕੀ ਇਹ ਗਰਮੀ ਵਾਲੀ ਚੀਜ਼ ਆ ਵੀਰੇ, ਗਰਮੀ ਚੱਲਣ ਵਾਲਾ ਪੀਸ ਆ।
ਠੀਕ ਹੈ, ਇਸ ਵਾਰ ਕਿੰਨਾ ਅੰਦਾਜ਼ਾ ਲਾ ਕੇ ਚੱਲੀ ਦੁੱਧ ਵਾਲੇ ਤੋਂ?
ਆਪਾਂ 20 ਕਿਲੋ ਮੰਨ ਕੇ ਦੇ ਦਾਂਗੇ ਵੀਰੇ, 20 ਕਿਲੋ ਫੁੱਲ ਹੱਥ ਨਾਲ ਦੇ ਜਾਓ।
ਮੁੱਲ ਇਹਦਾ ਕੀ ਰੱਖਣਾ?
ਮੁੱਲ ਵੀਰੇ ਫੋਨ ਤੇ ਕਰਦਾ, ਮੁੱਲ ਜਾਇਜ਼, ਬਿਲਕੁਲ ਜਾਇਜ਼।
ਜਾਇਜ਼ ਹੋਊਗਾ। ਧੋਰੀ ਮਾੜਾ ਜਿਹਾ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਚੰਗੀ ਜਿੰਦ ਜਾਨ ਵਾਲੀ ਬੈੜ ਆ ਤੇ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰਾ, ਮੂੰਹ ਮੱਥਾ ਬਿਲਕੁਲ ਜਰਸੀ ਵਾਲਾ, ਹਲਕਾ ਕ੍ਰਾਸ ਪੈਂਦਾ, ਕੋਈ ਜ਼ਿਆਦਾ ਕ੍ਰਾਸ ਨਹੀਂ ਪੈਂਦਾ। ਇਹਦਾ ਆਪਾਂ ਜਰਸੀ ਬਰੀਡ ਚੰਗੀ ਤਿਆਰ ਕਰ ਸਕਦੇ ਆ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ ਤੇ ਬਾਕੀ ਤੋਰਾ ਵਗੈਰਾ ਪੂਰਾ ਇੱਕ ਨੰਬਰ ਦਾ ਤੇ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਮੁੱਲ ਵੀਰ ਕਹਿੰਦੇ ਇਹਦਾ ਫੋਨ ਤੇ ਕਰਾਂਗੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਮੋਟਾ ਮੋਟਾ ਝੋਨਾ ਪੂਰਾ ਸਾਫ ਸੁਥਰਾ ਤੇ ਮਗਰ ਥਣਾਂ 'ਚ ਵੀ ਧਾਰਾ ਮਾਰਦੀ। ਸੋ ਦੇਖੋ ਚੋਣ ਦੇਖੋ ਕਿਆ ਬਾਤਾਂ, ਜਮਾ ਪੂਰਾ ਰੱਸਾ ਪਿਆ ਵਰਗਾ ਚੋਣ ਹੀ ਆ ਜਮਾ, ਕੋਈ ਭੂਰ ਸਰਲਾ ਨਹੀਂ। ਦੇਖੋ ਜਮਾ ਚੋਣ ਵਗੈਰਾ ਪੂਰਾ। ਵੀਰੇ ਨਿਆਣਾ ਮੈਂ ਕਹਿੰਦਾ ਪਾਉਣ ਦੀ ਲੋੜ ਹੀ ਨਹੀਂ ਹਨਾ।
ਕੋਈ ਨਹੀਂ ਵੀਰੇ, ਠੰਡੀ ਸੀ ਦਾ, ਸਾਫ ਸੁਥਰੀ ਆ। ਬਾਕੀ ਇਹਨਾਂ ਨਾੜਾ ਵਗੈਰਾ ਕਈ ਕੋ ਕੇ ਕੈਮਰਾ ਕੋਲੇ ਕਰਕੇ ਵੀ ਦਿਖਾ ਦੇ, ਕੋਈ ਦਿੱਕਤ ਹੀ ਨਹੀਂ।
ਠੀਕ ਹੈ, ਠੀਕ ਹੈ। ਸੋ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਚੋਣ ਚਵਾ ਦੀ ਪੂਰੀ ਇੱਕ ਨੰਬਰ ਆ। ਬਸ ਠੀਕ ਆ, ਓਕੇ ਆ। ਤੇ ਨੰਬਰ ਬੋਲ ਦੀ ਭਰਾ ਦੁਬਾਰੇ ਆਪਣਾ।
ਨੰਬਰ ਵੀਰੇ ਆਪਣਾ 78890 97305।
ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਹਾਂ ਵੀਰੇ, ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।